ਇਹਨੂੰ ਕੈਬਨ ਕੰਪਨੀ ਲੱਗਿਆ ਹੋਇਆ ਕਿ ਜਾਂ ਉਦਾਂ ਬਾਅਦ ਚ ਲੱਗਿਆ ਹੋਇਆ?
ਕੰਪਨੀ ਦਾ ਕੈਬਨ ਲੱਗਿਆ ਹੋਇਆ ਜੀ ਇਹਨੂੰ।
ਕੰਪਨੀ ਦਾ ਕੈਬਨ ਲੱਗਿਆ ਹੋਇਆ।
ਇਹ ਮੰਨੋ ਜੀ ਸਿਰਫ ਪੰਜਾਬ 'ਚ ਪੰਜ ਚਾਰ ਟਰੈਕਟਰਾਂ ਦੇ ਓਰੀਜਨਲ ਏਸੀ ਕੈਬਨ ਆਏ ਆ।
ਅੱਛਾ।
ਹਾਂ, ਨਹੀਂ ਬਾਹਰੋਂ ਤਾਂ ਹਰੇਕ ਲਵਾ ਲੈਂਦਾ ਜੀ, ਹਨਾ।
ਹਾਂ ਧਰਮੇ, ਕੱਲਾ ਕੈਬਨ ਨਹੀਂ ਬਈ, ਤਾਂ ਸਨਰੂਫ ਮਾਡਲ ਹੈ ਉਹ।
ਸਨਰੂਫ ਵੀ ਹੈਗਾ, ਹਾਂਜੀ ਹਾਂਜੀ।
ਆਹ ਦੇਖ, ਹੈਂ, ਫਤਿਹਗੜ੍ਹ ਸਾਹਿਬ ਤੋਂ ਲਿਆ ਕੇ ਵੱਡੀਆਂ ਲਾਈਟਾਂ ਲਾਤੀਆਂ, ਘੋੜਾ ਬੰਪਰ ਲਾਤਾ। ਇਹਦਾ ਬੰਪਰ ਵੀ ਹੈਵੀ ਹੈ ਬਈ, ਹਨਾ?
ਹਾਂਜੀ, ਬਹੁਤ ਹੈਵੀ ਲੱਗਿਆ ਜੀ ਬੰਪਰ।
ਧਰਮੇ ਦੇਖੋ ਇਹ। ਲੋਕ ਤਾਂ ਸਵਾ ਕੁਇੰਟਲ ਵਾਲਾ ਕਹਿੰਦੇ, ਮੈਨੂੰ ਤਾਂ ਲੱਗਦਾ ਉਹ 'ਚ ਉਦੋਂ ਵੀ ਵੱਧ ਹੋਊ ਬਈ, ਹਨਾ?
ਹਾਂ, 1.5 ਇੰਚੀ ਮੋਟੀ ਪਲੇਟ ਤਾਂ ਲੱਗਿਆ ਜੀ। ਇਹ 55 HP ਵਾਲਾ ਟਰੈਕਟਰ ਹੈ ਜੀ, ਜਿਹੜਾ ਲੱਭਿਆ ਨਹੀਂ ਇੱਥੇ ਹੁੰਦਾ ਕਹਿੰਦੇ ਨੇ ਤੁਸੀਂ।
ਠੀਕ ਹੈ ਜੀ। ਹਾਂ।
ਨਾਲ ਦੇ ਟਾਇਰ ਨੇ ਜੀ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਨੇ।
1800 ਘੰਟਾ ਚੱਲਿਆ ਸੀ, ਓਰੀਜਨਲ ਚੱਲਿਆ ਹੈ।
ਬਈ ਜਿਹੜੇ ਆਹ ਡਾਇਲੋਗ ਲਾ ਕੇ ਆਏ ਹੋਏ ਨੇ, ਇਹ ਕੰਪਨੀ ਚ ਆਉਂਦੇ ਹੁੰਦੇ ਆ?
ਹਾਂਜੀ ਹਾਂ, ਕੰਪਨੀ 'ਚ ਆਉਂਦੇ ਆ ਜੀ।
ਲੈ ਦੇਖੋ ਧਰਮੇ, ਉਹ ਤੋਂ ਬਾਅਦ ਆਹ ਕਰਵਾ ਚੈੱਕ ਲੈ।
ਕਿਤੇ ਚਾਬੀ ਨਹੀਂ ਲੱਗੀ, ਸਾਰਾ ਓਰੀਜਨਲ ਟਰੈਕਟਰ।
ਦੇਖੋ ਊਂ ਚੱਲ ਕਿੰਨਾ ਕੁ ਗਿਆ ਹੁਣ ਬਈ ਇਹ?
ਇਹ ਚੱਲਿਆ ਹੋਇਆ ਜੀ 2000 ਘੰਟਾ।
2000 ਘੰਟਾ ਚੱਲਿਆ, 21 ਮਾਡਲ ਹੈ।
ਹਾਂਜੀ ਹਾਂਜੀ
ਬਹੁਤ ਘੱਟ ਚੱਲਿਆ ਹੋਇਆ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ, ਹਨਾ?
ਹਾਂਜੀ, ਸਾਰਾ ਓਰੀਜਨਲ ਟਰੈਕਟਰ।
ਫੀਚਰ ਤਾਂ ਮਤਲਬ ਸਾਰੇ ਟੌਪ ਮਾਡਲ ਵਾਲੀ ਆ ਜਾਂਦੇ ਨੇ ਇਹ ਚ।
ਹਾਂਜੀ ਹਾਂ, ਟੌਪ ਮਾਡਲ 'ਚ ਆਉਂਦੇ ਆ।
ਜਿੱਥੋਂ ਨਵਿਆਂ ਵਰਗੇ ਟਰੈਕਟਰ ਮਿੱਤਰੋ ਮਿਲਦੇ ਨੇ ਭਾ ਕੌਡੀਆਂ, ਫਟਾਫਟ ਬਾਈ ਲਖਵੀਰ ਦੇ ਘਰੇ ਪਹੁੰਚ ਜੋ, ਪਿੰਡ ਸ਼ੇਰਪੁਰ ਸੋਢੀਆਂ। ਇਹ ਸ਼ੇਰਪੁਰ ਸੋਢੀਆਂ ਪਿੰਡ ਕਿੱਥੇ ਪੈ ਜਾਂਦਾ ਤੁਹਾਨੂੰ ਲਾਸਟ ਤੇ ਜਾ ਕੇ ਦੱਸਾਂਗੇ। ਪਹਿਲਾਂ ਬਾਈ ਨਾਲ ਮਿਲਾਉਣੇ ਆ ਲਖਵੀਰ ਦੇ ਨਾਲ, ਉਹ ਤੋਂ ਬਾਅਦ ਨਾ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਦੱਸਾਂਗੇ। ਪਰ ਮੈਂ ਅਕਸਰ ਹੀ ਕਈ ਵਾਰ ਇੱਕ ਲਾਈਨ ਬੋਲਦਾ ਹੁੰਨਾ ਵੀ ਕੱਲੀ ਹਾਰ ਦੀ ਕਮੀ ਹੈ, ਕੰਡੀਸ਼ਨ ਤਾਂ ਜਮੀ ਨਵੀਂ ਹੈ। ਅੱਜ ਕੱਲੇ ਇੱਕ ਟਰੈਕਟਰ ਤੇ ਇਹ ਗੱਲ ਨਹੀਂ ਢੁਕਦੀ, ਜਿਹੜੇ ਮਰਜ਼ੀ ਟਰੈਕਟਰ ਤੇ ਲਾ ਲਿਓ, ਟਰੈਕਟਰ ਇੱਕ ਦੂਜੇ ਤੋਂ ਨਾ ਵੱਧ ਚੜ੍ਹ ਕੇ ਲਿਸ਼ਕੋਰ ਮਾਰਦੇ ਨੇ। ਅੱਜ ਸੂਰਜ ਵੀ ਸੋਚਦਾ ਹੋਣਾ ਵੀ ਯਾਰ ਮੈਥੋਂ ਵੱਧ ਚਮਕਣ ਵਾਲੀ ਚੀਜ਼ ਕਿੱਥੋਂ ਆ ਗਈ। ਪਹਿਲਾਂ ਬਾਈ ਲਖਵੀਰ ਨੂੰ ਮਿਲਦੇ ਆ, ਫਿਰ ਕੱਲੇ ਕੱਲੇ ਟਰੈਕਟਰ ਦੀ ਡਿਟੇਲ ਪੁੱਛਾਂਗੇ। ਤੇ ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਬਾਈ ਨੂੰ ਪੁੱਛਦੇ ਆ ਪਿੰਡ ਕਿੱਥੇ ਪੈ ਜਾਂਦਾ।
ਹਾਂ
ਲਖਵੀਰ ਵੀਰੇ, ਤੁਹਾਡਾ ਪਿੰਡ ਹੈਗਾ ਸ਼ੇਰਪੁਰ ਸੋਢੀਆਂ, ਕਿੱਥੇ ਜੇ ਪੈ ਗਿਆ ਪਹਿਲਾਂ ਤਾਂ ਇਹ ਦੱਸਿਓ।
ਹਾਂਜੀ ਹਾਂਜੀ, ਸੋਢੀਆਂ, ਹਾਂਜੀ। ਇਹ ਧੂਰੀ ਤੋਂ ਬਾਗੜੀਆਂ ਰੋਡ ਤੇ ਪਿੰਡ ਪੈਂਦਾ ਜੀ। ਧੂਰੀ, ਹਾਂਜੀ ਹਾਂਜੀ, ਧੂਰੀ ਤੋਂ 6 ਕਿਲੋਮੀਟਰ ਪੈਂਦਾ ਜੀ।
ਧੂਰੀ ਤੋਂ ਬਾਗੜੀਆਂ ਰੋਡ ਤੇ। ਧੂਰੀ ਤੋਂ ਕਿੰਨੀ ਦੂਰ ਰਹਿ ਜਾਂਦਾ ਹੈ ਟੋਟਲ?
ਹਾਂਜੀ, ਬਾਗੜੀਆਂ 10 ਕਿਲੋਮੀਟਰ ਜੀ।
ਬਾਗੜੀਆਂ ਕਿੰਨੀ ਦੂਰ ਰਹਿ ਗਿਆ ਤੁਹਾਨੂੰ? 10 ਕਿਲੋਮੀਟਰ।
ਹਾਂਜੀ,
ਇੱਥੇ ਜੇ ਇੱਕ ਪਿੰਡ ਮੀਮਸਾ ਬੜਾ ਮਸ਼ਹੂਰ ਹੈ, ਉਹ ਕਿੰਨੀ ਦੂਰ ਰਹਿ ਗਿਆ ਤੁਹਾਡੇ ਪਿੰਡ ਤੋਂ?
ਮੀਮਸਾ 2 ਕਿਲੋਮੀਟਰ ਹੈ ਜੀ ਆਪਣੇ ਤੋਂ ਅੱਗੇ, ਨਾਲ ਹੀ ਮੀਮਸਾ।
ਸਿਰਫ 2 ਕਿਲੋਮੀਟਰ ਦੂਰ।
ਹਾਂਜੀ ਹਾਂਜੀ
ਮਿੱਤਰੋ ਮੀਮਸਾ ਪਿੰਡ ਉਹ ਹੈ ਜਿਹੜਾ 12 ਸਾਲਾਂ ਬਾਅਦ ਉੱਜੜਦਾ ਹੈ ਨਾ ਜੀ?
ਹਾਂਜੀ ਹਾਂ, ਭੱਦਲਾਂ ਹੁੰਦੀਆਂ ਇੱਥੇ 12 ਸਾਲਾਂ ਭੱਦਲਾਂ ਕਹਿੰਦੇ ਨੇ।
ਹਾਂ, ਅੱਛਾ ਭਦਲਾਂ ਕਹਿ ਜਾਂਦੇ ਨੇ, ਕਿਉਂਕਿ ਸਾਡੇ ਨਾ ਕਈ ਵਾਰੀ ਗੱਲ ਚੱਲਦੀ ਹੁੰਦੀ ਹੈ ਵੀ ਉਹ 12 ਸਾਲਾਂ ਬਾਅਦ ਪਿੰਡ ਉੱਜੜ ਕੇ ਵੱਸਦਾ ਹੈ, ਹਨਾ?
ਹਾਂਜੀ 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 ਹਾਂ,
ਮੀਮਸਾ ਪਿੰਡ ਉਹਦੇ ਬਿਲਕੁਲ ਕਲੋਜ਼ ਪੈ ਜਾਂਦਾ ਸ਼ੇਰਪੁਰ ਸੋਢੀਆਂ। ਬਾਈ ਜੀ ਆਪਾਂ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ?
ਸੋਢੀਆਂ ਬਿਲਕੁਲ ਨਾਲ। ਟਰੈਕਟਰ ਅੱਜ 9 ਖੜੇ ਆ ਵੀਰ ਜੀ ਆਪਣੇ ਕੋਲ, ਕੁਛ 4-5 ਕਿਰਾਏ ਤੇ ਵੀ ਗਏ ਹੋਏ ਆ ਵੈਸੇ।
9 ਟਰੈਕਟਰ ਖੜੇ ਆ। ਅੱਛਾ, ਕਿਰਾਏ ਤੇ ਵੀ ਆਪਾਂ ਟਰੈਕਟਰ ਦਿੰਨੇ ਆ।
ਹਾਂਜੀ ਹਾਂ, ਕਿਰਾਏ ਤੇ ਵੀ ਦੇ ਦਿੰਦੇ ਆ।
ਠੀਕ ਹੈ ਜੀ। ਹੁਣ ਬਾਹਲੇ ਸੱਜਣ ਇਹ ਸੋਚਦੇ ਹੋਣਗੇ ਵੀ ਪਤਾ ਨਹੀਂ ਸੱਜਣ ਨੇ ਕਿਸੇ ਨੇ ਨਵਾਂ ਕੰਮ ਸਟਾਰਟ ਕੀਤਾ ਹੈ। ਕਿੰਨੇ ਚਿਰ ਤੋਂ ਆਪਾਂ ਕੰਮ ਕਰਦੇ ਆ?
ਨਹੀਂ, 2005 ਤੋਂ ਕੰਮ ਕਰਦੇ ਆ ਵੀਰ ਜੀ ਆਪਾਂ।
5 ਤੋਂ।
ਹਾਂਜੀ ਹਾਂ, ਪਹਿਲਾਂ ਧੂਰੀ ਕਰਦੇ ਸੀ, ਹੁਣ ਘਰੇ ਕਰਦੇ ਆ ਤੇ ਕਾਫੀ ਟਾਈਮ ਤੋਂ 6-7 ਸਾਲ ਹੋ ਗਏ ਹੁਣ ਤਾਂ ਇੱਥੇ ਕਰਦੇ ਨੂੰ।
ਅੱਛਾ ਜੀ, ਘਰੀ ਕੰਮ ਕਰਦੇ ਆ।
ਹਾਂਜੀ ਹਾਂ, ਘਰੇ ਹੀ ਕਰਦੇ ਆ।
ਆਪਾਂ ਜਿਹੜੇ ਟਰੈਕਟਰ ਹੁੰਦੇ ਆ ਮਤਲਬ ਕਿੱਥੋਂ ਕਿੱਥੋਂ ਦੇ ਨੰਬਰ ਜ਼ਿਆਦਾ ਹੁੰਦੇ ਆ?
ਜ਼ਿਆਦਾ ਲੋਕਲ ਨੰਬਰ ਆ ਜੀ, PV 13 ਜਾਂ PV 10 Ludhiana ਦਾ ਨੰਬਰ ਆ ਜੀ।
ਓਕੇ, ਲੋਕਲ ਪੰਜਾਬ ਨੰਬਰ ਹੀ ਟਰੈਕਟਰ ਨੇ।
ਲੋਕਲ। ਹਾਂਜੀ ਹਾਂ, ਪੰਜਾਬ ਨੰਬਰ ਟਰੈਕਟਰ ਨੇ ਸਾਰੇ ਆਪਣੇ।
ਠੀਕ ਹੈ ਜੀ,
ਫਸਟ ਪਾਰਟੀ ਦੇ ਟਰੈਕਟਰ ਨੇ ਜੀ ਸਾਰੇ ਦੇ ਸਾਰੇ।
ਸਾਰੇ ਫਸਟ ਪਾਰਟੀ ਦੇ ਨੇ।
ਹਾਂਜੀ ਹਾਂਜੀ, ਸੈਕਿੰਡ ਕੋਈ ਨਹੀਂ।
ਤੇ ਇੱਕ ਗੱਲ ਹੋਰ, ਸਾਰੇ ਕੰਡੀਸ਼ਨਾਂ ਦੇ ਓਰੀਜਨਲ ਹੀ ਹੁੰਦੇ ਆ ਜਾਂ ਆਪਾਂ ਥੋੜੇ
ਓਰੀਜਨਲ ਵੀਰ ਜੀ, ਆਪਾਂ ਤਾਂ ਧੋ ਕੇ ਵੀ ਨਹੀਂ ਵੇਚਦੇ, ਇਦਾਂ ਹੀ ਵੇਚ ਦਿੰਦੇ।
ਤੇ ਲੈ ਮਿੱਤਰੋ, ਅੱਜ ਤੁਸੀਂ ਟਰੈਕਟਰਾਂ ਦੀ ਜਦੋਂ ਤੁਹਾਨੂੰ ਡਿਟੇਲ ਦੱਸੀ ਨਾ, ਤੁਸੀਂ ਐ ਸੋਚੋਗੇ ਵੀ ਯਾਰ ਇਹ ਬੰਦੇ ਨੂੰ ਸਾਨੂੰ ਪਹਿਲਾਂ ਕਿਉਂ ਨਹੀਂ ਮਿਲਾਇਆ ਹੈ। ਬਹੁਤ ਭਰਾ ਬਾਈ ਅੱਜ ਰੋਸਾ ਕਰਨਗੇ ਵੀ ਬਾਈ ਨੂੰ ਪਹਿਲਾਂ ਕਿਉਂ ਨਹੀਂ ਮਿਲਾਇਆ, ਕਿਉਂਕਿ ਉਹਨਾਂ ਦੇ ਮਨ 'ਚ ਪਤਾ ਕੀ ਹੁੰਦਾ ਵੀ ਯਾਰ ਸਾਨੂੰ ਤਸੱਲੀ ਵਾਲਾ ਟਰੈਕਟਰ ਮਿਲ ਜੇ, ਸਾਨੂੰ ਓਰੀਜਨਲ ਹੀ ਮਿਲ ਜੇ।
ਹਾਂਜੀ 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 ਹਾਂਜੀ।
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਆਹ ਕਾਇਵੇ ਤੋਂ, ਅਰਜਨ ਤੋਂ ਹਨਾ।
ਹਾਂਜੀ
605 DI ਆਈ ਆ ਵੀਰੇ ਹੈ ਇਹ।
ਹਾਂਜੀ ਹਾਂਜੀ।
ਤੇ
ਇਹ 58 HP ਵਾਲਾ ਜੀ।
58 ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਹਾਂਜੀ।
ਇਹ ਮਾਡਲ ਕਿੰਨਾ ਬਾਈ?
ਮਾਡਲ 2017 ਵੀਰ ਜੀ।
17 ਮਾਡਲ ਹੈ।
ਹਾਂਜੀ ਹਾਂਜੀ।
ਤੇ ਬਾਈ ਕੰਡੀਸ਼ਨਾਂ ਤਾਂ ਹੁਣ ਤੁਹਾਡੇ ਲਈ ਓਰੀਜਨਲ ਹੀ ਹੁੰਦੇ ਆ ਨਾ?
ਹਾਂਜੀ ਹਾਂ।
ਤੇ ਇਹਨੂੰ ਕੈਬਨ ਕੰਪਨੀ ਲੱਗਿਆ ਹੋਇਆ ਕਿ ਜਾਂ ਉਦਾਂ ਬਾਅਦ ਚ ਲੱਗਿਆ ਹੋਇਆ?
ਕੰਪਨੀ ਦਾ ਕੈਬਨ ਲੱਗਿਆ ਹੋਇਆ ਜੀ।
ਕੰਪਨੀ ਦਾ ਕੈਬਨ ਲੱਗਿਆ ਹੋਇਆ।
ਇਹ ਮੰਨੋ ਜੀ ਸਿਰਫ ਪੰਜਾਬ 'ਚ ਪੰਜ ਚਾਰ ਟਰੈਕਟਰਾਂ ਦੇ ਓਰੀਜਨਲ ਏਸੀ ਕੈਬਨ ਆਏ ਆ।
ਅੱਛਾ।
ਹਾਂ, ਨਹੀਂ ਬਾਹਰੋਂ ਤਾਂ ਹਰੇਕ ਲਵਾ ਲੈਂਦਾ ਜੀ, ਹਨਾ।
ਹਾਂ, ਧਰਮੇ ਕੱਲਾ ਕੈਬਨ ਨਹੀਂ ਬਾਈ, ਤਾਂ ਸਨਰੂਫ ਮਾਡਲ ਹੈ।
ਸਨਰੂਫ ਵੀ ਹੈਗਾ। ਹਾਂਜੀ।
ਉਹ ਦੇਖ, 17 ਮਾਡਲ ਆ ਬਾਈ ਹੈ।
17 ਮਾਡਲ ਆ ਜੀ, ਨਾਲ ਦੇ ਟਾਇਰ 80 85 ਪੈਸੇ ਪਏ ਆ।
ਜਮਾ ਹੀ ਨਵਾਂ ਪਿਆ ਯਾਰ, ਸਕ੍ਰੈਚ ਵੀ ਦੇਖ ਹੈ। ਅਰਜਨ ਨੋਵੋ ਕੈਬਨ ਵਾਲਾ ਹੈ।
1500 ਘੰਟਾ ਓਰੀਜਨਲ ਚੱਲਿਆ ਜੀ।
1500 ਘੰਟਾ ਚੱਲਿਆ ਹੋਇਆ।
ਹਾਂਜੀ।
ਧਰਮੇ ਤੇ ਚਾਰੇ ਪਾਸੇ ਗੇੜਾ ਦੇ ਯਾਰ, 1500 ਘੰਟਾ ਚੱਲਿਆ ਹੋਇਆ। ਮੈਨੂੰ ਤਾਂ ਐਂ ਲੱਗਦਾ 15 ਘੰਟੇ ਵੀ ਨਹੀਂ ਚੱਲਿਆ ਹੋਣਾ। ਦੇਖੀ ਜਿਹੜੇ ਹਿਸਾਬ ਤੇ ਕੰਡੀਸ਼ਨ ਹੈ ਨਾ ਇਹਦੀ, ਬਾਹਲਾ ਨਵਾਂ ਪਿਆ ਲੈ।
ਹਾਂਜੀ ਹਾਂਜੀ। ਕਿਤੇ ਚਾਬੀ ਨਹੀਂ ਲੱਗੀ ਜੀ, ਸਲਫ ਨੂੰ ਵੀ ਕਿਤੇ ਚਾਬੀ ਨਹੀਂ ਲੱਗੀ, ਹੋਰ ਤਾਂ ਕਿਤੇ ਲੱਗਣੀ।
ਲੈ, ਚਾਰੇ ਟਾਇਰ ਨਾਲ ਦੇ ਨੇ, ਟਾਇਰਾਂ ਦੀ ਕੰਡੀਸ਼ਨ ਦਿਖਾ ਦੇ। ਆ ਰਿਮ ਚੱਕਰ ਬਾਈ, ਲੈ ਰਿਮਾਂ ਤੇ ਸਕ੍ਰੈਚ ਨਹੀਂ ਬਾਈ ਨੇ ਪੈਣ ਦਿੱਤਾ ਯਾਰ, ਸੋਹ ਤੇ ਕਿੱਥੇ ਪੈ ਜੂ ਹੈਂ। ਇੱਧਰ ਵੀ ਆ ਚੱਲ, ਅੰਦਰੋਂ ਕਨਾਰੀਆਂ ਕਨੂਰੀਆਂ ਸਾਰੀਆਂ ਦਿਖਾ ਦੇ ਰਿਮਾਂ ਦੀਆਂ, ਟਿਊਬਾਂ ਕਰਵਾ ਚੈੱਕ ਲੈ। ਆ ਹੁੱਕ ਐਡਜਸਟੇਬਲ ਆ ਬਾਈ, ਉੱਚੀ ਨੀਵੀਂ ਜਿੱਥੇ ਮਰਜ਼ੀ ਕਰੋ ਹਨਾ।
ਬਿਲਕੁਲ ਹਾਂਜੀ।
17 ਮਾਡਲ ਆ ਬਾਈ, 1500 ਘੰਟੇ ਚੱਲਿਆ ਹੋਇਆ ਹੈ।
17 ਮਾਡਲ, ਹਾਂਜੀ। ਬਿਲਕੁਲ।
ਪੰਜਾਬ ਦਾ ਨੰਬਰ ਆ, ਪਾਰਟੀ ਫਸਟ ਹੈ।
ਫਸਟ ਪਾਰਟੀ, PB 13 number ਆ ਜੀ।
ਹਨਾ? ਅੱਛਾ, ਮੈਨੂੰ ਇੱਕ ਗੱਲ ਹੋਰ ਕਲੀਅਰ ਕਰਿਓ ਬਾਈ, ਤੁਸੀਂ ਲੋਨ ਕਰਵਾ ਦਿੰਦੇ ਹੋ ਉੱਚੇ ਮਾਡਲਾਂ ਦੇ?
ਹਾਂਜੀ ਹਾਂ, ਲੋਨ ਕਰਵਾ ਦੂਗਾ ਉਹ।
ਕਰਵਾ ਦੋਗੇ?
ਹਾਂਜੀ ਹਾਂਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਲੋਨ ਵੀਰ ਜੀ ਹੋ ਜੂ ਇਹ ਤੋਂ 5 ਤੋਂ 5.5 ਲੱਖ ਦਾ।
5.5 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂਜੀ।
ਇਹਦੀ ਆਪਾਂ ਡਿਮਾਂਡ ਕੀ ਰੱਖੀ ਆ?
ਡਿਮਾਂਡ ਇਹਦੀ ਵੀਰ ਜੀ 6.5 ਲੱਖ ਰੁਪਏ ਕਰਦੇ।
6.5 ਲੱਖ, ਫਿਰ ਤਾਂ ਯਾਰ ਗੱਲ ਹੀ ਨਾਰਮਲ ਆ, ਰੁਪਈਏ ਲੱਖ ਦਾ ਫਰਕ ਆ। ਇਹਦੇ ਵਿੱਚ ਮਾਣ ਤਾਣ ਵੀ ਕਰੋਗੇ ਹਾਲੇ?
ਹਾਂਜੀ ਹਾਂ, ਮਾਣ ਤਾਨ ਕਰਦਾ, ਜ਼ਰੂਰ ਕਰਾਂਗੇ ਮਾਣ ਤਾਨ।
ਚਾ ਰੁਪਈਏ ਚੁੱਪ ਕਰਕੇ ਨਾ 90,000 ਚੱਕ ਲਿਓ ਯਾਰ ਆਹ ਟਰੈਕਟਰ ਜੇ ਤੁਸੀਂ ਨਾ ਲੈ ਜਾਣਾ, ਨਾ ਤੁਹਾਨੂੰ ਗਰਮੀ ਦਾ ਪਤਾ ਲੱਗੇ, ਨਾ ਤੁਹਾਨੂੰ ਸਰਦੀ ਦਾ ਪਤਾ ਲੱਗੇ, ਕੋਈ ਕੰਬਲ ਚੱਕਣ ਦੀ ਲੋੜ ਨਹੀਂ ਹੈ, ਕੋਈ ਨਾਲ ਪੱਖੀ ਚੱਕਣ ਦੀ ਲੋੜ ਨਹੀਂ, ਚੁੱਪ ਕਰਕੇ ਆ ਜਾਓ।
ਹਾਂਜੀ ਹਾਂਜੀ ਹਾਂਜੀ
ਜੇ ਹਾਰ ਪਾ ਲਿਆ ਫਿਰ ਤੁਹਾਡੇ ਆਂਢੀ ਗੁਆਂਢੀ ਪੁੱਛਣਗੇ ਬਈ ਜਮੀ ਨਵਾਂ ਕਢਵਾ ਲਿਆਂਦਾ ਹੈ, ਸੋਚਣ ਲਈ ਮਜਬੂਰ ਹੋ ਜਾਣਗੇ, ਸਕ੍ਰੈਚ ਕੋਈ ਇਹਦੇ ਉੱਪਰ ਹੈ ਨਹੀਂ।
ਹਾਂਜੀ।
ਤੇ ਬਾਈ ਜਿਹੜਾ ਆਹ ਖੜਾ ਇਧਰਲੇ ਪਾਸੇ, ਆਹ ਦੱਸੋ ਕਰਾ 6055।
ਇਹ 6055 ਜੀ, 2021 ਮਾਡਲ ਹੈ।
ਅੱਛਾ, 21 ਮਾਡਲ ਹੈ।
ਹਾਂਜੀ ਹਾਂਜੀ। ਇਹ 1100 ਘੰਟਾ ਓਰੀਜਨਲ ਚੱਲਿਆ ਹੋਇਆ ਜੀ।
ਲੈ ਇਹ 1100 ਚੱਲਿਆ ਹੋਇਆ, ਇਹ ਤੋਂ ਵੀ ਘੱਟ ਰਿਕਾਰਡ ਤੋੜ ਗਿਆ।
95 ਪੈਸੇ ਟਾਇਰ ਆ ਜੀ ਨਾਲ ਦੇ ਟਰੈਕਟਰ ਦੇ, ਦੇਖੋ ਤੁਸੀਂ ਨਾਲ ਦੇ ਟਾਇਰ ਆ ਟਰੈਕਟਰ ਦੇ।
ਪਰ ਮੈਂ ਨਾਲ ਦੇ ਟਾਇਰ ਬਾਈ ਕਹਿੰਦਾ 95 ਪੈਸੇ ਐ, ਰੀਝਾਂ ਸਾਰੀਆਂ ਪੂਰੀਆਂ ਕੀਤੀਆਂ ਪਈਆਂ ਨੇ।
ਹਾਂਜੀ ਹਾਂਜੀ। ਘੋੜਾ ਬੰਪਰ ਲੱਗਿਆ ਹੋਇਆ।
ਫਤਿਹਗੜ੍ਹ ਸਾਹਿਬ ਤੋਂ ਲਿਆ ਕੇ ਵੱਡੀਆਂ ਲਾਈਟਾਂ ਲਾਤੀਆਂ, ਘੋੜਾ ਬੰਪਰ ਲਾਤਾ, ਇਹਦਾ ਬੰਪਰ ਵੀ ਹੈਵੀ ਆ ਬਾਈ ਹਨਾ।
ਹਾਂਜੀ, ਬਹੁਤ ਹੈਵੀ ਲੱਗਿਆ ਜੀ ਬੰਪਰ।
ਧਰਮੇ ਦੇਖੋ ਇਹ ਲੋਕ ਤਾਂ ਸਵਾ ਕੁਇੰਟਲ ਵਾਲਾ ਕਹਿੰਦੇ, ਮੈਨੂੰ ਤਾਂ ਲੱਗਦਾ ਉਹ 'ਚ ਉਦੋਂ ਵੀ ਵੱਧ ਹੋਊ ਬਾਈ ਹਨਾ।
ਹਾਂ, 1.5 ਇੰਚੀ ਮੋਟੀ ਪਲੇਟ ਤਾਂ ਲੱਗਿਆ ਜੀ ਇਹਦਾ।
ਹਾਂ ਦੇਖ ਮੋਟੀ ਪਲੇਟ ਦਾ ਲੱਗਿਆ ਹੋਇਆ, ਤੇ ਹੋਰ ਵੀ ਆ 4 ਵੀਲ ਡਰਾਈਵ ਚ ਆ।
ਹਾਂਜੀ।
ਮਾਡਲ ਟੌਪ ਚ ਆ ਗਿਆ ਬਾਈ ਤਾਂ ਨਾ, ਪਾਵਰ ਮੈਕਸ 1100 ਘੰਟਾ ਚੱਲਿਆ ਹੋਇਆ।
ਟੌਪ ਮਾਡਲ। ਹਾਂਜੀ ਹਾਂਜੀ ਹਾਂਜੀ। ਪਾਵਰ ਮੈਕਸ ਦੇ ਵਿੱਚ 60 HP ਚ ਆਉਂਦਾ ਜੀ ਇਹ।
ਅੱਛਾ,
ਟਰਬੋ ਐਕਸਟਰਾ ਲੱਗੀ ਹੈ ਇਹਦੇ, 40-45 ਹਜ਼ਾਰ ਦੀ ਟਰਬੋ ਲੱਗੀ ਹੈ, ਉਹ ਐਕਸਟਰਾ ਲੱਗੀ ਹੈ।
ਲੈ ਧਰਮੇ, ਕੰਮ ਇਹਦੇ ਵੀ ਪੱਕੇ ਕੀਤੇ ਪਏ ਆ। ਕੀ ਮਾਡਲ?
1100 ਘੰਟਾ ਚੱਲਿਆ ਓਰੀਜਨਲ।
1100 ਘੰਟਾ ਚੱਲਿਆ। ਧਰਮੇ, 60 ਹਾਰਸ ਪਾਵਰ ਵਾਲਾ ਸਟੀਕਰ ਆ ਵੀ ਚੈੱਕ ਕਰਵਾ ਦੇ ਲੈ। ਮਗਰਾੜ ਦੇ ਅੰਦਰ ਸਟੀਕਰ ਉਹਦੇ ਲੱਗਿਆ ਪਿਆ। ਹੂੰ, ਤੇ ਗੱਲ ਹੋਈ ਵੀ ਹੈ, ਇਹਦੇ ਵੇਟ ਲਾਏ ਹੋਣਗੇ ਨਾ ਵੀਰੇ?
ਵੇਟ ਉਹਨਾਂ ਨੇ ਹਾਂਜੀ ਖੋਲ ਲਏ ਸੀ ਜ਼ਿਮੀਂਦਾਰ ਨੇ।
ਤੇ ਆਹ ਦੇ, ਆਹ ਕੰਪਨੀ ਦੇ, ਆਹ ਦੇਖੀ, ਆਹ ਦੇ, ਆਹ ਕਰਵਾ ਚੈੱਕ ਲੈ।
ਹਾਂਜੀ ਹਾਂ।
ਕਿਉਂ ਇਹਦੀ ਸ਼ੋਅ ਖੋਲੋਗੇ ਵੀਰੇ? ਆ ਫਿਰ ਵਿੱਚ ਵੀ ਦੇਖੀਏ।
ਹਾਂਜੀ ਹਾਂਜੀ।
ਦੇਖੋ ਧਰਮੇ, ਕਿਉਂ ਹੋਈ ਪਈ ਨਾ ਤਸੱਲੀ? ਆ ਦੇਖ, ਦਿਖਾ ਕੱਲਾ ਕੱਲਾ ਮਾਰਕਾ ਯਾਰ ਇਹਦੀ ਵੀ ਟਰੈਕਟਰ ਦੀ। ਲੱਗਦਾ ਇਹ ਵੀ 25 26 ਮਾਡਲ ਹੀ ਆ ਬਾਈ, ਹਨਾ?
ਹਾਂਜੀ ਹਾਂਜੀ।
ਸਕ੍ਰੈਚ ਕਿਤੇ ਇਹਦੇ ਵੀ ਹੈ ਨਹੀਂ। ਤੇ ਜੇ ਗੱਲ ਕਰੀਏ ਵੀ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂਗਾ?
ਇਹਦੇ ਤੇ ਵੀਰ ਜੀ ਹੋ ਜੂ ਘੱਟੋ ਘੱਟ 7, 7.5 ਲੱਖ ਦਾ ਲੋਨ ਹੋ ਜੂਗਾ ਜੀ।
7.5 ਲੱਖ ਦਾ ਲੋਨ।
ਹਾਂਜੀ ਹਾਂਜੀ।
ਤੇ ਇਹਦੀ ਆਪਣੇ ਕੀ ਡਿਮਾਂਡ ਰੱਖੀ ਆ?
ਡਿਮਾਂਡ ਵੀਰ ਜੀ ਇਹਦੀ ਕਰਦੇ 8,70,000 ਦੀ।
8 ਲੱਖ ਤੇ 70 ਹਜ਼ਾਰ, 7.5 ਲੱਖ ਦਾ ਲੋਨ ਹੈ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਦਾ ਛੱਡਾਂਗੇ ਆਪਾਂ ਇਹਨੂੰ? ਲਾਸਟ ਜਿਹਾ ਰੇਟ ਕੀ ਰੱਖਿਆ ਹੋਇਆ ਇਹਦਾ?
ਕਰ ਦਾਂਗੇ ਜੀ ਮਾਣ ਤਾਨ ਪੂਰਾ, ਕੋਈ ਗੱਲ ਨਹੀਂ।
ਹੈ ਮੌਕੇ ਤੇ ਕਰੋਗੇ?
ਕੋਈ ਨਹੀਂ, 8.5 ਦਾ ਦੇ ਦਾਂਗੇ।
ਠੀਕ ਹੈ। ਤੇ ਲੈ ਮਿੱਤਰੋ, ਆਜੋ ਕਰਾਂ ਓਏ। ਬਾਈ, ਜਿਹੜਾ ਇੱਧਰਲੇ ਪਾਸੇ ਕਿਹੜਾ 5210?
ਇਹ 2022 ਮਾਡਲ ਆ ਜੀ।
ਤੁਹਾਡੇ ਲਈ ਵੀ ਮਾਡਲ ਸਾਰੇ ਉੱਚੇ ਹੁੰਦੇ ਆ ਨਾ
ਉੱਚੇ ਮਾਡਲ ਹੀ ਹੁੰਦੇ ਜੀ ਟਰੈਕਟਰ, ਹਾਂ। ਨਵੇਂ ਤੋਂ ਨਵੇਂ ਟਰੈਕਟਰ ਰੱਖਦੇ ਜੀ ਆਪਾਂ, ਕਦੇ ਟੱਚਿੰਗ ਤਾਂ ਕਿਸੇ ਟਰੈਕਟਰ ਤੇ ਕਰੀ ਹੋਈ ਨਹੀਂ।
ਬਾਈ? ਅੱਛਾ, ਉਹ ਤਾਂ ਬਾਈ ਦੱਸਦਾ ਤੇ ਕਹਿੰਦਾ ਸੀ ਕਦੇ ਯਾਰ ਟੱਚਿੰਗ ਤਾਂ ਕੀ ਕਰਵਾਉਣੀ, ਨਾ ਤਾਂ ਸਾਡੇ ਕੋਲ ਧੋਣ ਦਾ ਟਾਈਮ ਵੀ ਹੈ ਨਹੀਂ। ਪਹਿਲੀ ਵਾਰੀ ਕਹਿੰਦਾ ਅੱਜ ਟਰੈਕਟਰ ਧੋਤਿਆ, ਉਹ ਵੀ ਚੱਲ ਵੀਡੀਓ ਪਾਉਣੀ ਸੀ। ਯਾਰ ਮੈਂ ਦੇਖੋ, ਇਹ ਸਾਰਾ ਟਰੈਕਟਰ ਜਮੇ ਸੀਲਡ ਇਹ ਪਿਆ ਯਾਰ ਹੈ। ਐਂਡ ਉਂਡ ਕਰਵਾ ਚੈੱਕ ਲੈ, ਪੈਰਦਾਨਾਂ ਦਾ ਕਰਵਾ ਚੈੱਕ। ਇੱਥੋਂ ਥੋੜਾ ਜਿਹਾ ਅੱਜ ਹੁੰਦਾ ਵੀ ਜੇ ਟਰੈਕਟਰ ਚੱਲਿਆ ਹੋਇਆ, ਨਹੀਂ ਤਾਂ ਐਂ ਲੱਗਦਾ ਮੈਂ ਚਲਾਈ ਨਹੀਂ ਹੋਣਾ, ਹਨਾ ਬਾਈ?
ਹਾਂਜੀ ਹਾਂਜੀ।
ਆਹ ਦੇਖ ਲੈ, ਆਹ ਰਿਮਾਂ ਤੇ ਦੇਖ ਲੈ, ਆਹ ਸਟੀਕਰ ਦਿਖਾ ਦੇ, ਆਹ ਦਿਖਾ, ਟਾਇਰ ਦਿਖਾ।
90 ਪੈਸੇ ਟਾਇਰ ਆ ਜੀ ਨਾਲ ਦੇ। 700 ਘੰਟਾ ਚੱਲਿਆ ਜੀ ਨਾਲ।
700 ਘੰਟਾ ਚੱਲਿਆ। ਤਾਂ ਮੈਂ ਡਰਾਵਲ ਤੇ ਵੀ ਰੰਗ ਸਾਰਾ ਪਿਆ ਹਲੇ। ਫੁੱਲ ਘੈਂਟ ਟਰੈਕਟਰ ਨੇ, ਫੁੱਲ ਘੈਂਟ ਪੂਰੇ ਯਾਰ। ਜਿੱਦਾਂ ਦੇ ਸੱਜਣ ਲੱਭਦੇ ਹੁੰਦੇ ਆ ਨਾ ਬਈ, ਅੱਜ ਉਹ ਗੱਲਾਂ ਬਾਤਾਂ ਨੇ, ਹਨਾ?
ਹਾਂਜੀ ਹਾਂਜੀ।
ਲੈ ਕਰਵਾ ਚੈੱਕ ਨਾ ਟਿਊਬਾਂ ਟਾਬਾਂ ਦਾ ਆਹ। ਬਾਕੀ ਜਿਹੜੀ ਲਿੰਕਾਂ ਚ ਆ, ਇਹ ਕੱਲਾ ਬੰਦਾ ਹੀ ਹਲ ਪਾ ਲੂ। ਹੈਂ, ਆਹ ਲੈ ਕਰਾ ਡਰਾਵਲ ਦਾ ਰੰਗ ਦਿਖਾ ਲੈ। 700 ਘੰਟਾ ਚੱਲਿਆ ਹੋਇਆ। ਤੇ ਇਹਦੀ ਆਪਣੀ ਕੀ ਡਿਮਾਂਡ ਰੱਖੀ ਹੈ ਵੀਰੇ?
ਇਹਦੀ ਡਿਮਾਂਡ ਵੀਰ ਜੀ 8,80,000 ਦੀ ਕਰਦੇ।
8 ਲੱਖ ਤੇ 80 ਹਜ਼ਾਰ।
ਹਾਂਜੀ।
22 ਮਾਡਲ ਆ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਚੱਲਿਆ ਹੋਇਆ 700 ਘੰਟਾ।
ਫਸਟ ਓਨਰ, ਪੰਜਾਬ ਨੰਬਰ, ਹਾਂਜੀ। 700 ਘੰਟਾ ਚੱਲਿਆ।
ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ?
ਲੋਨ ਹੋ ਜੂ ਵੀਰ ਜੀ ਇੱਥੇ 7.5, 7.25 ਲੱਖ ਦਾ।
ਨਾ ਕੁੱਲ ਮਿਲਾ ਕੇ ਇਹ ਕਹਦੀ ਵੀ ਰੁਪਈਆ ਲੱਖ ਚੱਕ ਲਿਓ, ਜਿਹੜਾ ਮਰਜ਼ੀ ਲੈ ਜਾਓ, ਹਨਾ ਜੀ?
ਹਾਂਜੀ ਹਾਂਜੀ ਹਾਂ। ਲੋਨ ਤਾਂ ਸਾਰਿਆਂ ਦੇ ਟਰੈਕਟਰਾਂ ਤੇ ਹੋ ਜੂਗਾ ਜੀ।
ਹਾਂ, ਕਿਉਂਕਿ ਉੱਚੇ ਮਾਡਲ ਨੇ, ਪੰਜਾਬ ਨੰਬਰ ਨੇ, ਸਾਰੀ ਫਸਟ ਪਾਰਟੀ ਦੇ ਨਾਮ ਨੇ ਨਾ।
ਹਾਂਜੀ ਬਿਲਕੁਲ ਹਾਂਜੀ।
ਤੇ ਜਿਹੜਾ ਇੱਧਰਲੇ ਪਾਸੇ ਕਿਹੜਾ ਵੀ ਸਪੈਸ਼ਲ ਐਡੀਸ਼ਨ ਆਹ?
ਇਹ 2020 ਮਾਡਲ ਆ ਜੀ।
ਅੱਛਾ, ਇਹ 20 ਮਾਡਲ ਹੈ।
ਹਾਂ, 19 ਦੇ ਲਾਸਟ ਆ, ਮਤਲਬ 12ਵੇਂ ਮਹੀਨੇ ਦਾ ਟਰੈਕਟਰ ਆ ਜੀ, 20 ਦੀ ਕਾਪੀ ਹੈ ਇਹਦੀ।
ਓਕੇ,
ਹਾਂਜੀ, ਇਹ 55 HP ਵਾਲਾ ਟਰੈਕਟਰ ਆ ਜੀ, ਜਿਹੜਾ ਲੱਭਿਆ ਨਹੀਂ ਇੱਥੇ ਹੁੰਦਾ ਕਹਿੰਦੇ ਨੇ ਤੁਸੀਂ।
ਠੀਕ ਹੈ ਜੀ। ਹਾਂ,
ਨਾਲ ਦੇ ਟਾਇਰ ਨੇ ਜੀ ਟਰੈਕਟਰ ਦੇ।
ਅੱਛਾ, ਨਾਲ ਦੇ ਟਾਇਰ ਨੇ।
1800 ਘੰਟਾ ਚੱਲਿਆ ਸੀ, ਓਰੀਜਨਲ ਚੱਲਿਆ ਹੈ।
ਮੈਂ ਤਾਂ ਮੈਂ 1800 ਘੰਟਾ ਚੱਲਿਆ ਹੋਇਆ। ਸਕ੍ਰੈਚ ਇਹ ਤੇ ਵੀ ਕਿਤੇ ਨਹੀਂ ਬਾਈ ਨੇ ਪੈਣ ਦਿੱਤਾ।
ਲੈ ਕਰਵਾ ਸ਼ੋਅ ਦਾ ਚੈੱਕ ਹੈ, ਕਰਾ ਬਾਡੀ ਦਾ ਚੈੱਕ ਸਾਰਾ। ਯੂਜੀ ਗੇਅਰ ਆ ਜਾਂਦਾ, 3 ਸਪੀਡ ਆ ਜਾਂਦਾ। ਤੇ ਇੱਧਰ ਵੀ ਆ ਮਗਰਾਟਾਂ ਦੀ ਕੰਡੀਸ਼ਨ ਦਿਖਾ, ਅੰਦਰੋਂ ਰਿਮ ਦਿਖਾ, ਇੱਧਰੋਂ ਵੀ ਦਿਖਾ ਲੈ। ਟਿਊਬਾਂ ਟਾਬਾਂ ਦਾ ਸਾਰਾ ਜੈਕ ਲੱਗਿਆ ਹੋਇਆ ਦੇਖ, ਸਪੈਸ਼ਲ ਐਡੀਸ਼ਨ ਹੈ। ਹੈਂ, ਕੱਲੀ ਸਿਸਟਮ ਦੀ ਇਹਦੀ ਕਮੀ ਆ ਬਸ, ਜੂ ਲੱਗੀ ਹੋਈ ਆ ਵੀ ਕਨੋਪੀ ਲੱਗੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ ਬਈ ਆਪਾਂ ਨੇ?
ਇਹਦੀ ਡਿਮਾਂਡ ਵੀਰ ਜੀ ਆਪਾਂ 7 ਲੱਖ ਦੀ ਕਰਦੇ ਜੀ, ਬਾਕੀ ਕਰ ਲਾਂਗੇ ਮੌਕੇ ਤੇ।
ਅੱਛਾ, ਮਾਡਲ ਹੈਗਾ 20 ਮਾਡਲ,
20 ਮੰਨੋ ਜੀ ਤੁਸੀਂ ਇਹਨੂੰ, 19 ਦਾ ਲਾਸਟ ਦਾ ਟਰੈਕਟਰ ਹੈ, ਕਾਪੀ 20 ਦੀ, ਆਰਸੀ 20 ਦੀ ਹੈ ਜੀ।
ਠੀਕ ਹੈ ਜੀ। ਚੱਲਿਆ ਹੋਇਆ 1700 1800 ਘੰਟਾ,
ਹਾਂਜੀ, 1800 ਘੰਟਾ ਚੱਲਿਆ।
ਪੰਜਾਬ ਨੰਬਰ, ਫਸਟ ਪਾਰਟੀ ਇਹ ਵੀ ਹੈ ਨਾ।
ਹਾਂਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ ਬਾਈ?
ਲੋਨ ਇੱਥੇ ਵੀ ਹੋ ਜਾਣਾ ਜੀ 6.5 ਲੱਖ ਦਾ, 6 ਲੱਖ ਦਾ ਤਾਂ ਹੋ ਜੂ ਤਕਰੀਬਨ।
6 ਲੱਖ ਦਾ ਲੋਨ ਮੰਨ ਲਈਏ ਤੇ ਲੱਖ ਰੁਪਏ ਇਹ ਚ ਪੈਂਦਾ ਬਸ, ਹੈਂ।
ਹਾਂਜੀ ਹਾਂਜੀ ਹਾਂਜੀ।
ਤੇ ਜਿਹੜਾ ਇੱਧਰ ਖੜਾ ਵੀ ਆਹ,
ਇਹ 2024 ਦੇ 12ਵੇਂ ਮਹੀਨੇ ਦਾ ਟਰੈਕਟਰ ਹੈ ਜੀ, ਕਾਪੀ 25 ਦੀ ਹੈ, PB 65 Mohali ਦਾ ਨੰਬਰ ਹੈ ਜੀ, ਫਸਟ ਪਾਰਟੀ ਦਾ।
ਅੱਛਾ ਓਕੇ, ਇਹ ਤਾਂ 50 ਹਾਰਸ ਪਾਵਰ ਚ ਆ ਗਿਆ ਹੋਊਗਾ।
ਇਹ 50 HP ਚ ਆਉਂਦੇ ਜੀ, ਕੰਪਨੀ ਦਾ ਚਲੋ 55 ਕਹਿੰਦੀ ਹੈ, ਪਰ ਕਾਪੀ ਤੇ 50 ਹੀ ਹੁੰਦਾ ਇਹਦੇ।
ਹਾਂ, ਕਾਪੀ ਤੇ 50 ਚ ਹੀ ਆਉਂਦਾ ਇਹ।
ਸੀਟ ਤੇ ਲਿਫਾਫਾ ਪਿਆ ਜੀ, ਉਦਾਂ ਹੀ ਦੇਖੋ ਤੁਸੀਂ ਅਜੇ। 190 ਘੰਟੇ ਚੱਲਿਆ ਜੀ ਇਹ।
190 ਘੰਟੇ।
ਹਾਂਜੀ ਹਾਂਜੀ
ਲੈ ਮੈਂ ਨਾ ਬਾਈ ਕਈ ਵਾਰ ਮੈਂ ਲੈਣ ਬੋਲਦਾ ਹੁੰਦਾ ਵੀ ਕੱਪੜੇ ਦੇ ਨਾਲ ਢੱਕ ਢੱਕ ਰੱਖਿਆ ਦੂਰ ਝਰੀਟਾਂ ਤੋਂ, ਹਾਲੇ ਤੱਕ ਲਿਫਾਫੇ ਵੀ ਨਹੀਂ ਉਤਰੇ ਸੀਟਾਂ ਤੋਂ।
ਹਾਂਜੀ ਹਾਂਜੀ।
ਲੈ ਉਹ ਗੱਲ ਹੋਈ ਪਈ ਹੈ ਹਨਾ, ਸੀਟਾਂ ਤੋਂ ਲਿਫਾਫਾ ਨਹੀਂ ਹਾਲੇ ਤੱਕ ਉਤਰਿਆ। 124 ਘੰਟੇ, 190 ਘੰਟੇ ਚੱਲਿਆ ਹੋਇਆ ਟਰੈਕਟਰ ਹੈ।
190 ਘੰਟੇ ਜੀ, ਟੌਪ ਮਾਡਲ ਹੈ ਜੀ ਹੈਗਾ।
ਹਾਂ, ਟੌਪ ਮਾਡਲ ਹੈ। ਧਰਮੇ ਸਕ੍ਰੈਚ ਨਹੀਂ ਕਿਤੇ ਹੈਗਾ, ਸਕ੍ਰੈਚ ਇਹਦੇ ਵੀ ਦੇਖ ਲੈ, ਜਿੱਦਾਂ ਦਾ ਸ਼ੋਰੂਮ ਚ ਲਿਆ, ਜਿੱਦਾਂ ਦਾ ਇੱਥੋਂ ਲੈ ਕੇ ਸ਼ੇਰਪੁਰ ਸੋਢੀਆਂ ਚੋਂ ਗੱਲਬਾਤ ਬਰਾਬਰ ਆ।
ਬਿਲਕੁਲ।
ਤੇ ਬਈ ਇਹ ਨਗਦ ਕੈਸ਼ ਦਾ ਕਿ ਲੋਨ ਇਹਦੇ ਉੱਪਰ?
ਨਾ ਕੈਸ਼ ਦਾ ਜੀ, ਕਲੀਅਰ ਕਰਤਾ ਹੈਗਾ ਸੀ ਜੋ ਕਲੀਅਰ।
ਨਗਦ ਕੈਸ਼ ਦਾ। ਕਿੰਨੇ ਦਾ ਲੋਨ ਹੋ ਜੂ ਇਹਦੇ ਉੱਪਰ ਹੁਣ?
ਲੋਨ 7 ਲੱਖ ਦਾ ਹੋ ਜਾਣਾ ਜੀ, 7 ਪਲੱਸ ਹੀ ਹੋ ਜਾਊਗਾ ਲੋਨ।
ਅੱਛਾ, 7 ਲੱਖ, 7 ਦਾ ਮੰਨ ਲਈਏ। ਤੇ ਡਿਮਾਂਡ ਆਪਾਂ ਕੀ ਰੱਖਤੀ?
ਹਾਂਜੀ ਹਾਂਜੀ। ਡਿਮਾਂਡ ਇਹਦੀ 8.5 ਲੱਖ ਰੁਪਏ ਕਰਦੇ ਜੀ।
8.5 ਲੱਖ।
ਹਾਂਜੀ।
ਓਕੇ, ਲੈ ਮਿੱਤਰੋ ਆ ਜਾਓ ਜੇ ਕਿਸੇ ਸੱਜਣ ਨੇ ਖਰੀਦਣਾ ਧਰਮੇ।
ਬਾਕੀ ਮਾਨਤਾਨ ਹੋ ਜਾਊਗਾ ਜੀ ਮੌਕੇ ਤੇ।
ਹਾਂ, ਤੇ ਬਾਕੀ ਦੇਖੀ ਆ ਕੰਪਨੀ ਦਾ ਕਲਰ ਨਾ ਨਟਾਂ ਤੇ ਹਲੇ ਉਦਾਂ ਹੀ ਖੜਾ ਦੇਖ। ਕੰਪਨੀ ਚ ਮੋਹਰਾਂ ਲੱਗ ਕੇ ਆਉਂਦੀਆਂ ਨੇ ਇਹ। ਤੇ ਜਿਹੜਾ ਆਹ ਖੜਾ ਵੀ ਇਧਰਲੇ ਪਾਸੇ 0530 PB 28 ਮਲੇਰਕੋਟਲੇ ਦਾ ਨੰਬਰ ਹੈ।
ਮਲੇਰਕੋਟਲੇ ਦਾ ਨੰਬਰ ਹੈ। ਹਾਂਜੀ ਹਾਂਜੀ।
ਇਹ ਕਿੰਨਾ ਮਾਡਲ ਆ?
ਇਹ 2023 ਮਾਡਲ ਹੈ ਜੀ।
ਅੱਛਾ, ਇਹ 23 ਮਾਡਲ ਆ।
ਹਾਂਜੀ ਹਾਂ, 600 ਘੰਟਾ ਚੱਲਿਆ ਹੋਇਆ ਓਰੀਜਨਲ।
ਓਕੇ, ਧਰਮੇ ਟਰੈਕਟਰ ਹੀ ਬਾਹਲਾ ਨਵਾਂ। ਬਈ ਜਿਹੜੇ ਆਹ ਡਾਇਲੋਗ ਲਾ ਕੇ ਆਏ ਹੋਏ ਨੇ, ਇਹ ਕੰਪਨੀ ਚ ਆਉਂਦੇ ਹੁੰਦੇ ਆ?
ਹਾਂਜੀ ਹਾਂ, ਕੰਪਨੀ 'ਚ ਆਉਂਦੇ ਆ ਜੀ।
ਲੈ ਦੇਖੋ ਧਰਮੇ, ਉਹ ਤੋਂ ਬਾਅਦ ਆਹ ਕਰਵਾ ਚੈੱਕ ਲੈ ਦੇਖ।
ਕਿਤੇ ਚਾਬੀ ਨਹੀਂ ਲੱਗੀ, ਸਾਰਾ ਓਰੀਜਨਲ ਟਰੈਕਟਰ। ਨਾਲ ਦੇ ਟਾਇਰ ਤੁਸੀਂ ਨੂੰ ਦੇਖੋ 95 ਪੈਸੇ ਪਏ ਆ।
ਸਹੀ ਗੱਲ, ਮਤਲਬ ਪਲੱਸ ਦੀ ਨਿਸ਼ਾਨੀ ਮਿਟੀਆਂ ਨੇ ਕੱਲੀਆਂ ਹੈਂ, ਕੱਲਾ ਮਾਰ ਕੇ ਹੀ ਮਿਟਿਆ, ਉਦਾਂ ਟਾਇਰ ਜਮੇ ਹੀ ਨਵੇਂ ਪਏ ਆ।
ਹਾਂਜੀ ਹਾਂਜੀ। 500 ਕੁਛ ਘੰਟੇ ਚੱਲਿਆ ਹੋਇਆ ਜੀ ਟਰੈਕਟਰ।
500 ਕੁਛ ਘੰਟੇ ਚੱਲੇ ਆ, 23 ਮਾਡਲ ਆ ਬਾਈ ਹਨਾ।
ਹਾਂਜੀ।
ਨੰਬਰ ਪੰਜਾਬ, ਫਸਟ ਪਾਰਟੀ ਇਹ ਹੈ।
ਫਸਟ ਪਾਰਟੀ ਦੇ ਜੀ, ਪਹਿਲੇ ਮਾਲਕ ਦੇ ਟਰੈਕਟਰ ਨੇ ਸਾਰੇ ਆਪਣੇ ਕੋਲ।
ਹੂੰ ਦੇਖੋ ਧਰਮੇ ਆਹ ਲੈ ਹੇਠੋਂ ਵੀ ਦਿਖਾ ਦੇ, ਸਟਿੱਕਰ ਉਹ ਪਿਆ ਲੱਗਿਆ। ਆਹ ਦੇ ਕੰਪਨੀ ਦੇ ਮਾਰ ਕੇ ਦੇਖ ਦੇਖ। ਬਈ ਇਹਦੀ ਕੀ ਡਿਮਾਂਡ ਰੱਖਤੀ ਆਪਾਂ ਨੇ?
ਇਹਦੀ ਡਿਮਾਂਡ ਵੀਰ ਜੀ 6.5 ਲੱਖ ਰੁਪਈਆ।
ਓਕੇ ਜੀ।
3 ਸਪੀਡ ਆ ਜੀ, 16 ਦੇ ਟਾਇਰਾਂ 'ਚ ਜਿਹੜਾ ਆਉਂਦਾ ਇਹ ਟੌਪ ਮਾਡਲ।
ਅੱਛਾ,
ਹਾਂਜੀ।
ਤੇ ਲੋਨ ਕਿੰਨੇ ਦਾ ਹੋਊ ਇਹਦੇ ਉੱਪਰ?
ਲੋਨ ਹੋ ਜਾਣਾ ਵੀਰ ਜੀ ਤੇ 5.5 ਲੱਖ ਦਾ।
ਓਕੇ, ਰੁਪਈਆ ਲੱਖ ਇਹਦੇ ਵਿੱਚ ਪਊ ਹਨਾ?
ਹਾਂਜੀ ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਜੀ ਮੌਕੇ ਤੇ, ਕੋਈ ਨਹੀਂ।
ਲੱਖ ਲਿਆਉਣ ਦੀ ਲੋੜ ਹੈ। ਮਾਨਤਾਨ ਵੀ ਹੋਊਗਾ। ਕਈ ਟਰੈਕਟਰ ਦਾ ਮਤਲਬ ਇਹ ਜਿਹਾ ਵੀ ਲੱਖ ਲਿਆਉਣ ਦੀ ਵੀ ਲੋੜ ਨਹੀਂ ਹਨਾ, ਮਾਨਤਾਨ ਵੀ ਖੁੱਲੇ ਦਿਲ ਨਾਲ ਹੋਊਗਾ।
ਹਾਂਜੀ ਹਾਂਜੀ
ਮੈਂ ਤਾਂ ਵੈਸੇ 10 ਕੀ ਆਸ ਰੱਖੀ ਹੈ, ਤੁਸੀਂ ਵੱਧ ਵੀ ਕਰਵਾ ਸਕਦੇ ਹੋ, ਮਿਹਨਤ ਕਰ ਲਓਗੇ।
ਹਾਂਜੀ ਹਾਂਜੀ।
ਤੇ ਬਾਈ ਜਿਹੜਾ ਆਹ ਖੜਾ 5105,
ਇਹ 5105 ਆ ਵੀਰ ਜੀ, ਆਲੂ ਵਾਲਿਆਂ ਦੀ ਪਹਿਲੀ ਪਹਿਚਾਣ ਜਿਹਨੂੰ ਕਹਿੰਦੇ ਆ।
ਹਾਂ ਠੀਕ ਹੈ ਜੀ।
4x4 ਆ ਜੀ। ਹਾਂਜੀ, ਵੇਟ ਲੱਗੇ ਆ ਮੂਹਰੇ 6 ਪਲੇਟਾਂ।
ਓਕੇ, ਇਹਦੇ ਵੀ ਇਹ ਪਲੱਸ ਸੈਂਸਰੀ ਹੈ ਕਿ ਇਹਦੇ ਨਾਲ ਆਉਂਦੀ ਹੈ? ਨਾਲ ਤਾਂ ਆਉਂਦੀ ਨਹੀਂ ਹੋਣੀ, ਇਹ ਤਾਂ ਬਾਅਦ ਚ ਲੱਗੀ ਹੋਈ ਹੈ ਹਨਾ।
ਨਹੀਂ, ਨਾਲ ਨਹੀਂ ਆਉਂਦੀ ਜੀ, ਇਹ ਪਲੱਸ ਹੀ ਹੈ ਸਰ। ਹਾਂਜੀ ਹਾਂ, 2021 ਮਾਡਲ ਆ ਜੀ ਇਹ।
ਓਕੇ
ਨਾਲ ਦੇ ਟਾਇਰ ਆ ਟਰੈਕਟਰ ਦੇ, ਅੱਧੇ ਕੁ ਲਾ ਲਓ ਚਲੋ।
ਠੀਕ ਹੈ ਜੀ। ਊਂ ਚੱਲ ਕਿੰਨਾ ਕੁ ਗਿਆ ਹੋਣਾ ਬਈ ਇਹ?
ਇਹ ਚੱਲਿਆ ਹੋਇਆ ਜੀ 2000 ਘੰਟਾ।
2000 ਘੰਟਾ ਚੱਲਿਆ, 21 ਮਾਡਲ ਹੈ।
ਹਾਂਜੀ ਹਾਂਜੀ
ਬਹੁਤ ਘੱਟ ਚੱਲਿਆ ਹੋਇਆ, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ ਹਨਾ।
ਹਾਂਜੀ, ਸਾਰਾ ਓਰੀਜਨਲ ਟਰੈਕਟਰ।
ਫੀਚਰ ਤਾਂ ਮਤਲਬ ਸਾਰੇ ਟੌਪ ਮਾਡਲ ਵਾਲੀ ਆ ਜਾਂਦੇ ਨੇ ਇਹ 'ਚ।
ਹਾਂਜੀ ਹਾਂ, ਟੌਪ ਮਾਡਲ 'ਚ ਆਉਂਦੇ ਆ।
ਤੇ ਇਹਦੀ ਕੀ ਡਿਮਾਂਡ ਰੱਖੀ ਹੈ ਵੀਰੇ ਆਪਾਂ ਨੇ?
ਇਹਦੀ ਡਿਮਾਂਡ ਆ ਵੀਰ ਜੀ 6,25,000 ਦੀ।
6,25,000।
4x4 ਆ ਇਹ।
ਓਕੇ, ਤੇ ਬਣ ਕਿੰਨੇ ਕੁ ਦਾ ਜਾਊ?
ਹਾਂਜੀ, ਕਰ ਦਾਂਗੇ ਮਾਣ ਤਾਣ।
ਹੈਂ, ਫਿਰ ਲੋਨ ਕਿੰਨੇ ਕੁ ਦਾ ਕਰਾ ਦੋਗੇ? ਤੇ
ਲੋਨ ਹੋ ਜਾਣਾ ਜੀ ਇਹ 'ਤੇ ਵੀ 5 5.5 ਲੱਖ ਦਾ ਜੀ।
ਲੈ ਸਰ ਮੈਂ ਓਏ ਕੱਲੀ ਕੱਲੀ ਸੀਲ ਹਲੇ ਇਹਦੀ ਵੀ ਉਵੇਂ ਲੱਗੀ ਪਈ ਆ ਤੇ
ਬਹੁਤ ਘੱਟ ਮਿਲਦਾ ਜੀ ਟਰੈਕਟਰ ਇਹ 5105।
ਦੇਖ। ਦੇਖ, ਹਾਂ ਇਹ ਟਰੈਕਟਰ ਦੀ ਡਿਮਾਂਡ ਜ਼ਿਆਦਾ ਹੈ, ਇਹਨੂੰ ਮੰਗਦੇ ਵੱਧ ਨੇ ਬਲਕਿ ਵੇਚਦੇ ਘੱਟ ਨੇ ਲੋਕ ਹਨਾ।
ਹਾਂਜੀ, ਵੇਚਦੇ ਘੱਟ ਨੇ, ਆਲੂ ਵਾਲਾ ਜ਼ਿਆਦਾ ਵਰਤ ਚੀਜ਼ ਯੂਜ਼ ਕਰਦੇ ਨੇ ਨਾ।
ਬਿਲਕੁਲ। ਇਹਦਾ ਨਾ ਦਾਇਰਾ ਛੋਟਾ ਟਰੈਕਟਰ ਦਾ ਹਨਾ, ਤੇ ਸੌਖਾ ਵੀ ਹੈ ਇਹ।
ਹਾਂਜੀ ਹਾਂਜੀ
ਤੇ ਜਿਹੜਾ ਇੱਧਰ ਖੜਾ ਵੀ ਆ 50-50 ਡੀ, ਡਿਮਾਂਡ ਇਹਦੀ ਵੀ ਵਾਲੀ ਹੈ, ਇਹ ਵਾਲੇ ਮਿਲ ਜਾਂਦੇ ਆ, ਡੀ ਘੱਟ ਬਹੁਤ ਬਹੁਤ ਘੱਟ ਮਿਲਦੇ ਆ।
ਹਾਂਜੀ ਹਾਂਜੀ,
ਲੁਧਿਆਣੇ ਦਾ ਨੰਬਰ ਆ ਬਾਈ 91 ਹਨਾ ਇਹਦਾ।
ਲੁਧਿਆਣੇ ਦਾ ਨੰਬਰ ਆ। ਹਾਂਜੀ, 2019 ਮਾਡਲ ਹੈ।
ਅੱਛਾ ਸਰ ਮੈਂ ਦੇਖਾ ਆਹ ਚੈੱਕ ਕਰਵਾ ਦੇ, ਇੱਧਰੋਂ ਆਹ ਵੀ ਚੈੱਕ ਕਰਵਾ ਦੇ ਲੈ।
ਹਾਂਜੀ,
ਇਹ ਇਕੱਲੇ ਇਹਦੇ ਨਹੀਂ, ਲਗਭਗ ਸਾਰਿਆਂ ਦੇ ਮਿਲਣਗੇ ਆਪਾਂ ਨੂੰ, ਸਾਰੇ ਟਰੈਕਟਰ ਸੀਲਡ ਆਉਂਦੇ ਆ ਉਰੇ।
ਸਾਰਿਆਂ ਦੇ ਮਿਲਣਗੇ। ਹਾਂਜੀ ਹਾਂ, ਰੀਜਨ
ਤੇ ਮਾਡਲ ਦੱਸੇ ਤੀ ਵੀਰੇ?
2019 ਮਾਡਲ ਹੈ ਜੀ।
19 ਮਾਡਲ ਹੈ। ਕਿੰਨਾ ਕੁ ਚੱਲ ਗਿਆ ਹੋਣਾ ਹੁਣ ਤੱਕ?
ਹਾਂਜੀ, ਇਹ ਚੱਲ ਗਿਆ ਜੀ 1600 ਘੰਟਾ ਚੱਲਿਆ।
1600 ਘੰਟਾ।
ਹਾਂਜੀ ਹਾਂ, ਨਾਲ ਦੇ ਟਾਇਰ ਆ ਟਰੈਕਟਰ ਦੇ 75 80 ਪੈਸੇ।
ਅੱਛਾ, ਟਾਇਰ ਵੀ ਨਾਲ ਦੇ ਨੇ ਹੈ।
ਹਾਂਜੀ,
ਤਾਂ ਮੈਂ ਟਰੈਕਟਰ ਯਾਰ ਸਾਰੇ ਇੱਕ ਦੂਜੇ ਤੋਂ ਘੈਂਟ ਨੇ ਹਨਾ। ਨਾ ਦੇਖ ਲੈ, ਕਰਾ ਡਬਲ ਚੈੱਕ। ਤੇ ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜੂ lakhvir ਵੀਰੇ?
ਇਹਦੇ ਤੇ ਹੋ ਜੂ ਜੀ ਤਕਰੀਬਨ 4.5 ਲੱਖ ਰੁਪਏ ਦਾ ਲੋਨ ਹੋ ਜਾਣਾ ਜੀ।
4.5 ਲੱਖ ਦਾ ਲੋਨ। ਛੱਡਾਂਗੇ ਕਿੰਨੇ ਦਾ ਆਪਾਂ, ਦਵਾਂਗੇ ਕਿੰਨੇ ਦਾ ਇਹ?
ਇਹਦੀ ਡਿਮਾਂਡ ਤਾਂ ਵੀਰ ਜੀ ਹੈਗੀ 5.5 ਲੱਖ ਦੀ, ਆਪਾਂ ਦੇ ਦਾਂਗੇ 5,30,000 ਦਾ ਟਰੈਕਟਰ ਦੇ ਦਾਂਗੇ।
ਹਾਂ, 5,30,000 ਦਾ।
ਹਾਂਜੀ ਹਾਂਜੀ,
ਹੁਣ ਡਾਊਨ ਪੇਮੈਂਟ ਕਿੰਨੀ ਰਹੇਗੀ ਦੱਸੀ ਮੈਨੂੰ ਥੋੜਾ ਜਿਹਾ ਕੈਲਕੂਲੇਟਰ ਕਰਕੇ।
ਡਾਊਨ ਪੇਮੈਂਟ ਤਾਂ ਕਿੰਨੀ ਗਈ, 75 80 ਹਜ਼ਾਰ ਲੈ ਆਇਓ, ਕੋਈ ਨਹੀਂ ਟਰੈਕਟਰ ਦੇ ਦਾਂਗੇ।
70-75 ਹਜ਼ਾਰ ਰੁਪਏ ਚੁੱਪ ਕਰਕੇ ਚੱਕ ਲਿਆਇਓ, ਆ 50-50 ਡੀ ਲੈ ਜਿਓ ਯਾਰ।
ਹਾਂਜੀ,
ਚੈੱਕ ਕਰਵਾ ਤਾਂ ਮੈਂ ਬਾਹਲੇ ਘੈਂਟ ਘੈਂਟ ਟਰੈਕਟਰ ਨੇ ਹਨਾ। ਤੇ ਜਿਹੜਾ ਆਹ ਖੜਾ ਵੀ ਇੱਧਰ ਇੱਕ ਆਹ ਖੜਾ ਲਾ 50-50 ਡੀ, ਮੈਂ ਤਾਂ ਦੇਖਿਆ ਨਹੀਂ ਸੀ।
ਇਹ 2016 ਮਾਡਲ ਆ ਜੀ।
ਅੱਛਾ, 16 ਮਾਡਲ ਹੈ।
ਹਾਂਜੀ ਹਾਂਜੀ,
ਓਕੇ, ਨੰਬਰ ਪੰਜਾਬ ਆ, ਫਸਟ ਪਾਰਟੀ ਹੈ।
ਹਾਂਜੀ, ਅਸੈਸਰੀ ਨਾਲ ਲੱਗੀ ਆ, ਡੈਕ ਵੀ ਲੱਗਿਆ ਸੀ।
ਅੱਛਾ, ਇਹਦੇ ਦਾ ਡੈਕ ਡੁੱਕ ਵੀ ਲੱਗਿਆ ਹੋਇਆ ਧਰਮੇ ਓਏ, ਕਨੋਪੀ ਵੀ ਲੱਗੀ ਹੋਈ ਆ, ਪੱਖੀ ਵੀ ਲੱਗੀ ਹੋਈ ਆ ਨਾ।
ਹਾਂਜੀ ਹਾਂਜੀ।
ਇਹ ਲੱਗਿਆ ਕਿੱਥੋਂ ਵਾਲਿਆਂ ਦਾ ਹੋਇਆ ਬਾਈ?
ਇਹ ਆਪਣਾ ਫਤਿਹਗੜ੍ਹ ਸਾਹਿਬ ਦਾ, ਉਧਰਲੇ ਏਰੀਏ ਦੀ ਲੱਗਿਆ ਸੀ।
ਅੱਛਾ, ਫਤਿਹਗੜ੍ਹ ਸਾਹਿਬ ਵਾਲਿਆਂ ਦਾ ਇਹ।
ਹਾਂਜੀ ਹਾਂਜੀ। ਕਿਉਂ ਆ ਰਿੰਬਾਂ ਨੂੰ ਤੁੱਕੀਆਂ ਜਿਹੀਆਂ ਲਾਉਂਦੇ ਆ, ਵੀ ਫਤਿਹਗੜ੍ਹ ਸਾਹਿਬ ਹੀ ਲਾਉਂਦੇ ਆ ਜਿਹੜੀਆਂ ਪਿੱਛੇ ਲਾਉਂਦੇ।
ਆਹ ਚਾਹ ਵੀ ਉਧਰਲੀ ਲਾਉਂਦੇ ਨੇ।
ਹਾਂਜੀ ਹਾਂਜੀ।
PS ਸਾਣਾ, ਉਹ ਇਹਨਾਂ ਦੀ ਐਡਰੈਸ ਹੋਊਗਾ ਨਾ।
ਹਾਂ ਦੇਖੋ, ਆਪਾਂ ਇਹ ਵੀ ਓਰੀਜਨਲ ਹੀ ਰੱਖੇ ਹੋਏ ਨੇ, ਇਹ ਤੇ ਪੇਂਟ ਮਾਰ ਦਿੰਦਾ ਜੀ ਹਰ।
ਟਰੈਕਟਰ ਫਾਈਬਰ, ਹਾਂ, ਰੂਫ। ਤੇ ਦੱਸਿਓ ਵੀਰੇ, ਮਾਡਲ ਕਿੰਨਾ ਸੀ ਇਹ?
ਇਹ ਮਾਡਲ 2016 ਜੀ।
16 ਮਾਡਲ ਹੈ।
ਹਾਂਜੀ, 4.5 ਲੱਖ ਰੁਪਏ ਡਿਮਾਂਡ ਆ ਜੀ ਇਹਦੀ।
ਅੱਛਾ, ਨੰਬਰ ਪੰਜਾਬ ਆ, ਫਸਟ ਪਾਰਟੀ ਹੈ ਵੀ?
ਫਸਟ ਕੁਆਲਿਟੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਕੀ ਕਰ ਲਾਂਗੇ ਮੌਕੇ ਤੇ ਕੋਈ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਹੋ ਸਕਦਾ?
ਲੋਨ ਹੋ ਜੂ ਜੀ ਤੇ 3.5 3.75 ਲੱਖ ਦਾ ਜੀ।
ਹਾਂ, ਚਾਰ ਕੁ ਦੇ ਤਾਂ ਐਡਗੇਟ ਤਾਂ ਹੋ ਜੂ ਹਨਾ।
ਹਾਂਜੀ ਹਾਂ, 4 ਕੁ ਦਾ ਹੋ ਜੂਗਾ।
ਤੇ ਲੈ ਮਿੱਤਰੋ, ਰੁਪਈਆ 70,000 ਚੱਕ ਲਿਓ ਯਾਰ, ਉਹਦੇ ਵਿੱਚੋਂ ਮੁੜ ਜਾਣਗੇ ਪੂਰਾ, ਹਨਾ ਜੀ?
ਹਾਂਜੀ ਹਾਂਜੀ।
ਤੇਲ ਖਰਚਾ ਵੀ ਨਿਕਲਿਓ। ਬਈ ਗੱਲ ਤੇ ਇਹ ਹੈ, ਚਲੋ ਟਰੈਕਟਰ ਤੁਹਾਡੇ ਸਾਰੇ ਘੈਂਟ ਨੇ ਹਨਾ, ਤੇ ਇਹਨਾਂ ਤੋਂ ਇਲਾਵਾ ਜਿਵੇਂ ਉਹ ਸੁਪਰ ਸੀਡਰ ਪਿਆ, ਉਹ ਤਾਂ ਨਹੀਂ ਸੇਲ ਕਰਨਾ ਜਾਂ ਟਰਾਲੀ ਟਰੂਲੀ?
ਹਾਂਜੀ। ਕਰ ਦਾਂਗੇ ਜੀ, ਸੁਪਰ ਸੀਡਰ ਵੀ ਕਰ ਦਾਂਗੇ, ਟਰਾਲੀ ਵੀ।
ਸੁਪਰ ਸੀਡਰ ਵੀ ਕਰਨਾ ਸੇਲ? ਲੈ ਉਹਦੀ ਵੀ ਡਿਟੇਲ ਦੱਸ ਦਈਏ ਫਿਰ। ਲੈਂਡ ਫੋਰਸ ਵਾਲਿਆਂ ਦਾ ਬਈ ਹੈ।
ਹਾਂਜੀ ਹਾਂਜੀ।
ਕਿੰਨਾ ਮਾਡਲ ਹੋਣਾ ਇਹ?
ਇਹ ਮਾਡਲ 2024 ਹੈ ਜੀ।
ਅੱਛਾ, 24 ਮਾਡਲ ਹੈ।
ਹਾਂਜੀ।
ਫਿਰ ਤਾਂ
ਐਡਵਾਂਸਡ ਪਲੱਸ ਵਾਲਾ ਜਿਹੜਾ ਆਉਂਦਾ।
ਅੱਛਾ, ਐਡਵਾਂਸ ਪਲੱਸ ਟੌਪ ਮਾਡਲ ਕਹਿ ਦਈਏ ਹਨਾ।
ਹਾਂਜੀ। ਟੌਪ ਮਾਡਲ, ਹਾਂਜੀ ਹਾਂਜੀ।
ਤੇ ਸਾਰੇ ਫਿਰ ਤਾਂ ਨਾਲ ਦੀ ਆ ਬਲੇਡ ਬਲੂਡ ਸਾਰੇ।
ਨਵਾਂ ਸਟੀਲੀ ਡਿਸਕਾਂ 'ਚ ਆਇਆ ਜੀ ਹੁਣ ਇਹ।
ਅੱਛਾ, ਸਟੀਲੀ ਡਿਸਕਾਂ 'ਚ ਹੈ।
ਹਾਂਜੀ ਹਾਂ, ਪਹਿਲਾਂ ਕੱਟ ਵਾਲੀਆਂ ਡਿਸਕਾਂ ਆਉਂਦੀ ਸੀ, ਹੁਣ ਸਟੀਲੀ ਡਿਸਕਾਂ 'ਚ ਆਇਆ।
ਓਕੇ, ਇਹਦੀ ਕੀ ਡਿਮਾਂਡ ਰੱਖੀ ਆ ਬਈ ਆਪਣੇ?
ਹਾਂ। ਇਹਦੀ ਡਿਮਾਂਡ 2,05,000 ਦੀ ਕਰਦੇ ਆ ਜੀ।
2,05,000 ਦਾ।
ਹਾਂਜੀ ਹਾਂਜੀ।
ਓਕੇ, ਤਾਂ ਮੈਂ ਜਮੇ ਨਵਾਂ ਦੇਖੋ, 24 ਦਾ ਮਾਡਲ ਹੈ। ਵੈਸੇ ਇੱਕ ਸੀਜ਼ਨ ਲਾਇਆ ਹੋਊ ਨਾ ਜੀ ਇਹਦੇ ਨਾਲ ਤਾਂ?
ਹਾਂਜੀ ਹਾਂ, ਇੱਕ ਸੀਜ਼ਨ।
ਇੱਕ ਸੀਜ਼ਨ ਹੀ ਚੱਲਿਆ ਹੋਇਆ। ਇਹਦਾ ਕੋਈ ਦੇਣ ਲੈਣ ਚ ਲੱਗੀ ਆ ਕਿ 2 ਲੱਖ 5 ਦੇ ਵਿੱਚੋਂ ਮਾਨਤਾਨ ਹੋਊਗਾ?
ਮਾਣ ਤਾਨ ਕਰ ਦਾਂਗੇ।
ਮਾਨਤਾਨ ਹੋਊਗਾ। ਫਿਰ ਇਹਦਾ ਟਰਾਲੀ ਕਿੱਥੋਂ ਵਾਲਿਆਂ ਦੀ? ਸਤਵੰਤ ਭਵਾਨੀਗੜ੍ਹ ਵਾਲਿਆਂ ਦੀ।
ਸਤਵੰਤ ਭਵਾਨੀਗੜ੍ਹ ਦੀ ਟਰਾਲੀ ਹੈ ਜੀ।
ਕੀ ਸਾਈਜ਼ ਆ ਬਾਈ ਇਹਦਾ?
18 7 ਹੈ ਜੀ ਇਹ।
ਅੱਛਾ, 18 7 ਹੈ।
ਹਾਂਜੀ ਹਾਂਜੀ। ਸਾਰਾ ਸੇਲ ਦੇ ਮਾਲ ਚ ਹੈ ਜੀ।
ਟਰੱਕ ਦੀ। ਅੱਛਾ, ਜੈਕ ਵਾਲੀ ਕਿ ਬਿਨਾਂ ਜੈਕ ਵਾਲੀ? ਬਿਨਾਂ ਜੈਕ ਵਾਲੀ ਹੈ।
ਬਿਨਾਂ ਜੈਕ ਵਾਲੀ ਟਰਾਲੀ ਜੀ।
ਟਾਟਾ ਸੇਲ ਦਾ ਮਾਲ ਲੱਗਿਆ ਹੋਇਆ।
ਟੋਟਲੀ ਸਾਰਾ ਟਾਟਾ ਸੇਲ ਦਾ ਮਾਲ ਹੈ ਜੀ। ਸਾਢੇ ਸਾਢੇ ਤਿੰਨ।
ਇਹ ਉਦਾਂ ਤੁਹਾਡੀ ਕਰਵਾਈ ਹੋਈ ਹੈ ਕਿ ਬਾਈ ਲਿਆਂਦੀ ਸੀ ਇਦਾਂ ਹੀ?
ਨਹੀਂ, ਕਾਫੀ ਟਾਈਮ ਹੋ ਗਿਆ ਆਪਣੇ ਕੋਲ ਹੀ ਜੀ, ਲਈ ਤਾਂ ਆਪਾਂ ਚੱਲਦੀ ਸੀ।
ਅੱਛਾ, ਚੱਲਦੀ ਲਈ ਸੀ।
ਹਾਂਜੀ।
ਬੈੱਡ ਵੀ ਇਹਦਾ ਤਾਂ ਮੈਂ ਕਹਿਣਾ ਹੋਊਗਾ 3.5 ਫੁੱਟ ਤਿਆਰ ਹਨਾ।
3.5 ਫੁੱਟ ਤਿਆਰ ਬੈੱਡ ਆ ਜੀ।
ਹੈਵੀ ਚ ਬੈੱਡ ਆ ਧਰਮ, ਮਜ਼ਬੂਤ ਪਾਈਪਾਂ ਨੇ, ਉਹ ਦੇਖ ਚੈਨਰ ਚੂਨਰ ਲੱਗੇ ਹੋਏ।
ਹਾਂਜੀ ਹਾਂਜੀ।
ਵਜਨ ਵੂਜਨ ਵੀ ਇਹਦਾ ਤਾਂ ਖਾਸਾ ਹੋਣਾ ਬਾਈ।
ਵਜਨ ਹੈਗਾ ਜੀ 35 ਕੁਇੰਟਲ ਦੇ ਕਰੀਬ।
ਹਾਂ, 35 ਕੁਇੰਟਲ ਦਾ ਨਾਰਮਲ weight ਹੋਊ ਇਹਦਾ।
ਹਾਂਜੀ ਹਾਂਜੀ।
ਵੱਡਾ ਟੂਲ ਲੱਗਿਆ ਹੋਇਆ ਹੈ। ਟਾਇਰ ਟੂਰ ਕਿਹੜੀ ਕੰਪਨੀ ਦੇ ਨੇ ਬਾਈ ਇਹਨੂੰ?
ਟਾਇਰ ਕੰਟੀਨੈਂਟ ਤੇ ਲੱਗੇ ਹੋਏ ਜੀ।
ਅੱਛਾ, ਟਾਇਰ ਟੂਰ ਤਾਂ ਬੇਦਾਗੀ ਹੋਣਗੇ ਬਾਈ ਇਹਨੂੰ?
ਹਾਂ, ਹੈਗੇ ਬੇਦਾਗ ਨੇ ਜੀ, ਉਦੋਂ ਨਾਲ ਦੀ ਲੱਗੇ ਹੋਏ ਨੇ ਜੀ। 15 ਮਾਡਲ ਟਰਾਲੀ ਹੈ, 15 'ਚ ਹੀ ਟਾਇਰ ਲੱਗੇ ਸੀ, ਨਵੇਂ ਲੱਗੇ ਨੇ ਉਹਦੇ।
ਅੱਛਾ, 15 ਮਾਡਲ ਟਰਾਲੀ ਹੈ।
ਹਾਂਜੀ ਹਾਂਜੀ। ਸਾਫ ਹੈ ਜੀ ਵਿੱਚੋਂ ਫਰਸ਼ ਵੀ ਐਨ।
ਗਾਡਰ ਕਿੰਨੇ ਇੰਚੀ ਲੱਗਿਆ ਹੋਊ ਇਹਨੂੰ?
ਗਾਡਰ 8 ਇੰਚੀ ਹੈ ਜੀ ਇਹਦੇ।
8 ਇੰਚੀ ਗਾਡਰ ਹੈ।
ਹਾਂ।
ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹ ਦੇ ਦਾਂਗੇ ਜੀ 3.5 ਲੱਖ ਦੀ।
3.5 ਲੱਖ ਦੀ, 18 ਫੁੱਟੀ।
ਹਾਂਜੀ।
ਫਿਰ ਤਾਂ ਭਾਅ ਚ ਹੀ ਆ ਧਰਮੇ ਓਏ ਹਨਾ, ਰੇਟ 'ਚ ਹੀ ਆ।
ਹਾਂਜੀ ਹਾਂ, ਹੈਗੀ ਰੇਟ 'ਚ ਹੀ ਆ। ਇੱਕ ਉਹ ਪੌਣੀ ਵੇਚਣੀ ਹੈ ਜੀ, ਹਾਂ ਉਹ ਦੱਸ ਦਿਓ।
ਇੱਕ ਇੱਕ ਆ ਪਾਉਣੀ ਹੈ।
ਹਾਂਜੀ।
ਆ ਜੋ ਕਰਾਂ ਮੋਟਰਾਂ ਵਾਲੇ ਵੀ ਤੁਹਾਡੇ ਵਾਸਤੇ ਵੀ ਲੱਭ ਲਿਆਂਦੀ ਚੀਜ਼।
ਇਹ ਕਿੱਥੋਂ ਵਾਲਿਆਂ ਦੀ ਬਣੀ ਹੋਈ ਆ ਬਾਈ?
ਇਹ ਸ਼ੇਰਪੁਰ ਵਾਲਿਆਂ ਦੀ ਬਣੀ ਹੋਈ ਹੈ ਜੀ।
ਅੱਛਾ, ਸ਼ੇਰਪੁਰ ਵਾਲਿਆਂ ਦੀ ਆ।
ਸ਼ੇਰਪੁਰ ਥਾਣੇ ਵਾਲਿਆਂ ਦੀ।
ਓਕੇ।
ਗੇਅਰ ਵਾਲੀ ਪਾਉਣੀ ਹੈ ਜੀ ਇਹ।
ਠੀਕ ਆ।
ਹੱਥਾਂ ਨਾਲ ਜ਼ੋਰ ਲਾਉਣ ਦੀ ਲੋੜ ਨਹੀਂ, ਟਰੈਕਟਰ ਨਾਲ ਗੇਅਰ ਪਾਓ ਤੇ ਮੋਟਰ ਕੱਢੋ।
ਓਕੇ। ਤੇ ਇਹ ਕਿੰਨਾ ਕੁ ਇਹਦਾ ਮੰਗਦੇ ਆ ਜੀ ਆਪਾਂ, ਕੀ ਗੱਲਬਾਤ ਆ?
ਇਹਦਾ 45,000 ਰੁਪਏ ਮੰਗਦੇ ਆ ਜੀ।
45,000?
ਹਾਂਜੀ।
ਓਕੇ।
ਨਵੀਂ ਤਾਂ ਇਹ ਵੀ ਮੈਨੂੰ ਲੱਗਦਾ ਲੱਖ ਰੁਪਏ ਦੀ ਹੈ ਘੱਟੋ ਘੱਟ।
ਠੀਕ ਹੈ ਜੀ। ਤੇ ਲੈ ਮਿੱਤਰੋ ਆਜੋ, ਜੇ ਕਿਸੇ ਸੱਜਣ ਨੇ ਭੌਣੀ ਖਰੀਦਣੀ ਆ ਤੇ ਮੋਸਟ welcome ਹੈ। ਕੋਈ ਵੀ ਸੱਜਣ ਆਉਣਾ ਚਾਹੁੰਦਾ, ਜੇ ਤੁਸੀਂ ਮਨ ਦੇ ਵਿੱਚ ਧਾਰੀ ਬੈਠੇ ਹੋ ਬਾਈ ਯਾਰ ਸਾਨੂੰ ਕੰਡੀਸ਼ਨ ਘੈਂਟ ਦਾ ਟਰੈਕਟਰ ਗਾਰੰਟੀ ਵਾਲਾ, ਮੈਂ ਇਹ ਕਹੂੰਗਾ ਵੀ ਜਿਹੜੇ ਭਰਾ ਫੋਨ ਲਾਉਂਦੇ ਨੇ ਨਾ ਵੀ ਸਾਨੂੰ ਘਰੋਂ ਲੱਭ ਕੇ ਦੇ ਦੇ, ਅੱਜ ਇਹ ਘਰੇਲੂ ਟਰੈਕਟਰ ਹੀ ਨੇ, ਹਨਾ?
ਹਾਂਜੀ।
ਕੋਈ ਮਤਲਬ ਕਿਸਾਨ ਦੇ ਘਰੋਂ ਸਿੱਧਾ ਟਰੈਕਟਰ ਵਰਕਸ਼ਾਪ ਤੇ ਨਹੀਂ ਗਿਆ ਹੋਇਆ, ਸਿੱਧੇ ਇੱਥੇ ਹੀ ਆਏ ਹੋਏ ਨੇ, ਕੱਲਾ ਪਾਣੀ ਮਾਰਿਆ ਹੋਇਆ ਤੇ ਗਾਰੰਟੀ ਬਈ ਫੁੱਲ ਆ, ਹਨਾ?
ਗਾਰੰਟੀ ਫੁੱਲ ਹੈ ਜੀ, ਹਾਂ, ਓਰੀਜਨਲ ਦੀ ਪੂਰੀ ਗਾਰੰਟੀ ਹੈ ਜੀ। ਬਾਹ ਕੇ ਚਲਾ ਕੇ ਲੈ ਜੀ, ਕੋਈ ਚੱਕਰ ਨਹੀਂ।
ਬਸ ਬਾਣ ਵਿਹਲੇ ਪਏ ਨੇ ਉਹ ਸਾਹਮਣੇ ਧਰਮੇ।
ਹਾਂਜੀ ਹਾਂ।
ਐਗਰੀਕਲਚਰ ਸਾਰੇ ਖੇਤੀਬਾੜੀ ਦੇ ਸੰਦ ਮਿਲ ਜਾਣਗੇ, ਜਿਹੜਾ ਤੁਹਾਡਾ ਦਿਲ ਕਰਦਾ ਤੁਸੀਂ ਉਹ ਪਾ ਲਿਓ। ਤੇ ਨਾਂ ਬਾਈ ਦਾ ਲਖਵੀਰ ਆ, ਪਿੰਡ ਸ਼ੇਰਪੁਰ ਸੋਢੀਆਂ ਬਾਈ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਬਾਈ ਕਿੰਨਾ ਹੈ?
ਮੋਬਾਈਲ ਨੰਬਰ 99146 55900।
55900।
ਹਾਂਜੀ।
ਤੇ ਲੈ ਮਿੱਤਰੋ ਕਰੋ ਸੰਪਰਕ ਬਾਈ। ਇੱਕ ਗੱਲ ਹੋਰ, ਜੇ ਕਿਸੇ ਭਰਾ ਲਵੇ ਕੋਈ ਟਰੈਕਟਰ ਹੋਵੇ, ਅਗਲਾ ਕਹਿੰਦਾ ਬਾਈ ਯਾਰ ਮੇਰਾ ਵਿੱਚ ਕੱਟ ਲਓਗੇ?
ਹਾਂਜੀ ਹਾਂ।
ਹੋ ਜੂਗੀ
ਵਿੱਚ ਕੱਟ ਲਾਂਗੇ, ਐਡਜਸਟਮੈਂਟ ਹੋ ਜੂਗੀ।
ਚੱਕੋ ਮਿੱਤਰੋ, ਹੋ ਗਿਆ ਤੁਹਾਡਾ ਸਾਰੀਆਂ ਚੀਜ਼ਾਂ ਦਾ ਹੱਲ, ਲੋਨ ਬਾਈ ਉਰੀ ਕਰਵਾ ਦੇਣਗੇ। ਆਜੋ ਕਰਾਂ ਫਟਾਫਟ, ਪਿੰਡ ਸ਼ੇਰਪੁਰ ਸੋਢੀਆਂ, ਜ਼ਿਲ੍ਹਾ ਸੰਗਰੂਰ ਬਾਈ।
ਸੰਗਰੂਰ, ਹਾਂਜੀ।
ਹਾਂ, ਨੰਬਰ ਕੈਪਸ਼ਨ ਚ।
ਧੂਰੀ ਦੇ ਨੇੜੇ ਆ।